ਪੰਜਾਬ ਦੇ ਵਿੱਚ ਇਸ ਵਕਤ ਸਰਕਾਰੀ ਬੱਸਾਂ ਦੀਆਂ ਬ੍ਰੇਕਾਂ ਵੱਜ ਚੁੱਕੀਆਂ ਨੇ। ਸਰਕਾਰੀ ਬੱਸਾਂ ਦਾ ਚੱਕਾ ਜਾਮ ਹੋ ਚੁੱਕਿਆ, ਜਿਸ ਕਰਕੇ ਆਮ ਲੋਕਾਂ ਨੂੰ ਬੇਹੱਦ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਦਰਅਸਲ ਪੰਜਾਬ ਦੇ ਵਿੱਚ 25/11 ਕੰਟਰੈਕਟ ਯੂਨੀਅਨ ਜਿਹੜੇ ਕੱਚੇ ਮੁਲਾਜ਼ਮ ਨੇ, ਭਾਵੇਂ ਪੰਜਾਬ ਰੋਡਵੇਜ਼ ਦੇ ਹੋਣ ਜਾਂ ਫਿਰ PRTC ਦੇ, ਉਹਨਾਂ ਦੇ ਵੱਲੋਂ ਇਸ ਵਕਤ ਸਰਕਾਰ ਦੀਆਂ ਕੁਝ ਨੀਤੀਆਂ ਦਾ ਵਿਰੋਧ ਕੀਤਾ ਜਾ ਰਿਹਾ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਲੋਮੀਟਰ ਸਕੀਮਾਂ ਜਿਹੜੀਆਂ ਕਿਲੋਮੀਟਰ ਸਕੀਮਾਂ ਤਹਿਤ ਬੱਸਾਂ ਪਾਈਆਂ ਜਾਣੀਆਂ ਨੇ, ਟੈਂਡਰ ਕੱਢਿਆ ਗਿਆ, ਉਹ ਟੈਂਡਰ ਰੱਦ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੱਕੇ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਮਹਿਕਮੇ ਦੇ ਵਿੱਚ ਹੋਰ ਸਿੱਧੇ ਤੌਰ ਤੇ ਨਵੀਆਂ ਬੱਸਾਂ ਪਾਈਆਂ ਜਾਣ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇਹਨਾਂ ਮੰਗਾਂ ਨੂੰ ਲੈ ਕੇ ਇਸ ਵਕਤ ਪੰਜਾਬ ਰੋਡਵੇਜ਼ ਦੇ ਕੱਚੇ ਮੁਲਾਜ਼ਮ 25/11 ਕੰਟਰੈਕਟ ਵਰਕਰ ਯੂਨੀਅਨ ਦੇ ਜਿਹੜੇ ਮੁਲਾਜ਼ਮ ਨੇ ਹੜਤਾਲ ਦੇ ਉੱਪਰ ਚਲੇ ਗਏ ਨੇ, ਜਾਣੀ ਕਿ ਇਸ ਵਕਤ ਸਰਕਾਰੀ ਬੱਸਾਂ ਦੀਆਂ ਬ੍ਰੇਕਾਂ ਵੱਜ ਚੁੱਕੀਆਂ ਨੇ, ਜਿਸ ਦੇ ਨਾਲ ਆਮ ਲੋਕ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਹੇ ਨੇ। ਇਸ ਵਕਤ ਬੱਸ ਅੱਡਿਆਂ ਦੇ ਉੱਪਰ ਬਹੁਤ ਜ਼ਿਆਦਾ ਰਸ਼ ਹੋ ਚੁੱਕਿਆ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ 12 ਵਜੇ ਤੋਂ ਲੈ ਕੇ, ਅੱਜ ਦੁਪਹਿਰ 12 ਵਜੇ ਤੋਂ ਲੈ ਕੇ ਅਣਮਿੱਥੇ ਸਮੇਂ ਦੇ ਲਈ ਕੱਚੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕੀਤੀ ਗਈ। ਹਾਲਾਂਕਿ ਬੀਤੇ ਦਿਨ ਲੰਘੇ ਦਿਨੀ ਇਹ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿਸੇ ਵੀ ਤਰੀਕੇ ਨਾਲ ਸਰਕਾਰ ਨੇ ਮੀਟਿੰਗ ਦਾ ਸੱਦਾ ਨਹੀਂ ਦਿੱਤਾ, ਕੋਈ ਮਸਲਾ ਹੱਲ ਕਰਨ ਦੀ ਜਿਹੜੀ ਗੱਲ ਨਹੀਂ ਤੁਰੀ ਤੇ ਇਸ ਤੋਂ ਬਾਅਦ ਉਹਨਾਂ ਦੁਆਰਾ ਸਾਰੀਆਂ ਜਿਹੜੀਆਂ ਬੱਸਾਂ ਨੇ ਅੱਡਿਆਂ ਦੇ ਵਿੱਚ ਖੜਾ ਕੇ ਬੱਸਾਂ ਦੀਆਂ ਬ੍ਰੇਕਾਂ ਮਾਰ ਦਿੱਤੀਆਂ ਗਈਆਂ ਨੇ, ਚੱਕਾ ਜਾਮ ਕਰ ਦਿੱਤਾ ਗਿਆ। ਤੇ ਨਾਲ ਖਬਰ ਇਹ ਵੀ ਆ ਕਿ ਹੁਣ ਭਲਕੇ 18 ਨਵੰਬਰ 2025 ਨੂੰ ਇਹ ਸਾਰੇ ਕੱਚੇ ਮੁਲਾਜ਼ਮਾਂ ਦੁਆਰਾ CM Bhagwant Mann ਦੀ ਚੰਡੀਗੜ੍ਹ ਰਿਹਾਇਸ਼ ਦਾ ਘਿਰਾਓ ਕੀਤਾ ਜਾਣਾ। ਤੇ ਇਸ ਵਕਤ ਆਮ ਲੋਕ ਜਿਹੜੇ ਰੋਜ਼ਾਨਾ ਸਰਕਾਰੀ ਬੱਸਾਂ ਦਾ ਸਫ਼ਰ ਕਰਦੇ ਨੇ, ਖਾਸ ਤੌਰ ਤੇ ਬੀਬੀਆਂ ਜਿਹੜੀਆਂ ਆਧਾਰ ਕਾਰਡ ਦੇ ਉੱਪਰ ਫ੍ਰੀ ਬੱਸ ਸੇਵਾ ਦਾ ਆਨੰਦ ਮਾਣਦੀਆਂ ਨੇ, ਉਹਨਾਂ ਦੇ ਲਈ ਇਸ ਵਕਤ ਝਟਕੇ ਵਾਲੀ ਖਬਰ ਆ, ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਨਾਮ ਜੀ ਤੁਹਾਡਾ, ਅੱਜ ਕੀ ਕਹਿਣਾ ਚਾਹੋਗੇ? ਫਿਰ ਹੜਤਾਲ ਹੈ, ਕੀ ਮੰਗਾਂ ਨੇ?
ਮੈਂ Punbus PRTC contract worker union Amritsar 1 ਤੋਂ ਡਿਪੂ ਪ੍ਰਧਾਨ ਹੀਰਾ ਸਿੰਘ। ਜਿਹੜਾ ਅੱਜ ਦਾ ਪ੍ਰੋਟੈਸਟ ਹੈ ਜੀ, ਪ੍ਰੋਟੈਸਟ ਜਿਹੜਾ ਵਾ ਇਹ ਸਰਕਾਰਾਂ ਦੀ ਅਣਗਹਿਲੀ ਆ, ਸਾਡੀ ਮੈਨੇਜਮੈਂਟ ਦੀ ਅਣਗਹਿਲੀ ਆ ਜੀ। ਵਾਰ-ਵਾਰ ਜਿਹੜਾ ਵਾ ਜਨਤਾ ਨੂੰ ਵੀ ਖੱਜਲ ਖੁਆਰ ਕਰ ਰਹੇ ਆ ਤੇ ਮੁਲਾਜ਼ਮਾਂ ਨੂੰ ਵੀ ਖੱਜਲ ਖੁਆਰ ਕੀਤਾ ਜਾ ਰਿਹਾ। ਜਿਵੇਂ ਕਿ ਪਿਛਲੇ ਦਿਨੀ ਤੁਸੀਂ ਦੇਖਿਆ ਵੀ ਸਾਡੀ ਤਨਖਾਹ ਵੀ ਜਿਹੜੀ ਉਹ 15-16 ਤਰੀਕ ਨੂੰ ਰਿਲੀਜ਼ ਹੁੰਦੀ ਆ। ਸਾਡੀ ਮੈਨੇਜਮੈਂਟ ਦੀ ਘਟੀਆ ਜਿਹੜੀ ਹੈੱਡ ਹਾਊਸ ਦੀ ਨੀਤੀ ਆ ਵੀ ਜਿਹੜੇ ਪ੍ਰਾਈਵੇਟੇਸ਼ਨ, ਤੁਹਾਨੂੰ ਪਤਾ ਵੀ ਵਾਰ-ਵਾਰ ਪਿਛਲੇ ਦਿਨੀ ਵੀ ਆਪਾਂ ਜਿਹੜਾ ਉਹ ਸੰਘਰਸ਼ ਕੀਤਾ ਸੀ, ਗੋਲਡਨ ਗੇਟ ਬੰਦ ਕੀਤਾ ਸੀ, ਜਿਸ ਦਿਨ ਸਾਡਾ ਪੁਲਿਸ ਦੇ ਨਾਲ ਵੀ ਜਿਹੜਾ ਪ੍ਰਸ਼ਾਸਨ ਦੇ ਨਾਲ ਵੀ ਝੜਪ ਹੋਈ ਸੀ। ਤੇ ਐਰਕਾਂ ਫੇਰ ਉਹੀ ਹਾਲਾਤ ਜਿਹੜੇ ਉਹ ਪੈਦਾ ਕਰਦੇ ਆ ਵੀ ਅੱਜ ਵੀ ਸਾਰੇ ਸਮੁੱਚੇ ਪੰਜਾਬ ਦੇ ਜਿਹੜੇ ਉਹ ਡਿਪੂ ਬੰਦ ਕਰਾਏ ਜਾ ਰਹੇ ਆ। ਸਿਰਫ ਇੱਕ ਪ੍ਰਾਈਵੇਟੇਸ਼ਨ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਦਾ ਵਾਰ-ਵਾਰ ਅਸੀਂ ਗੁਹਾਰ ਲਾ ਰਹੇ ਆ ਵੀ ਅਸੀਂ ਡਿਪਾਰਟਮੈਂਟ ਦੇ ਵਿੱਚ ਪ੍ਰਾਈਵੇਟੇਸ਼ਨ ਨਹੀਂ ਹੋਣ ਦੇਣਾ, ਅਸੀਂ ਆਪਣੇ ਡਿਪਾਰਟਮੈਂਟ ਦਾ ਨਿੱਜੀਕਰਨ ਨਹੀਂ ਹੋਣ ਦੇਣਾ। ਉਹਦੇ ਬਾਵਜੂਦ ਵੀ ਸਰਕਾਰ ਤੇ ਜਿਹੜੀ ਸਾਡੇ ਮੈਨੇਜਮੈਂਟ ਦੇ ਅਧਿਕਾਰੀ ਆ, ਉਹ ਵਾਰ-ਵਾਰ ਕਿਲੋਮੀਟਰ ਸਕੀਮ ਦਾ ਜਿਹੜਾ ਟੈਂਡਰ ਲੈ ਕੇ ਆਉਂਦੇ ਆ। ਉਹਦੇ ਵਿਰੋਧ ਵਿੱਚ ਅੱਜ ਪੂਰਾ ਪੰਜਾਬ ਜਿਹੜਾ ਡਿਪੂ ਬੰਦ ਹੋ ਰਿਹਾ।
ਇਸ ਤੋਂ ਬਾਅਦ ਅੱਗੇ ਕੀ ਪ੍ਰਦਰਸ਼ਨ ਦਾ ਹੈ?
ਸਾਡੀ ਰਣਨੀਤੀ ਇਹ ਹੈ ਜੀ ਵੀ ਜੇ ਸਾਡਾ ਇਹ ਟੈਂਡਰ ਰੱਦ ਨਹੀਂ ਹੁੰਦਾ, ਸਾਡੀਆਂ ਜਿਹੜੀਆਂ ਮੰਗਾਂ ਜਿਹੜੀਆਂ ਮੰਨੀਆਂ ਗਈਆਂ ਨੇ ਲਾਗੂ ਨਹੀਂ ਹੁੰਦੀਆਂ, ਕਿਉਂਕਿ ਮੰਗਾਂ ਜਿਹੜੀਆਂ ਸਾਡੀਆਂ ਤੁਹਾਨੂੰ ਪਤਾ ਹੀ ਆ ਵੀ ਸਾਡੇ ਕੱਢੇ ਹੋਏ ਮੁਲਾਜ਼ਮ ਜਿਹੜੇ ਉਹ ਬਹਾਲ ਕਰਨਾ, ਠੀਕ ਆ, ਸਾਡੀ ਤਨਖਾਹ ਦੀ 5% ਇੰਕਰੀਮੈਂਟ ਦਾ ਵਾਧਾ, ਤੇ ਜੇ ਸਾਡੀਆਂ ਮੰਗਾਂ ਤੇ ਪ੍ਰਵਾਨਗੀ ਜਾਂ ਕਿਲੋਮੀਟਰ ਸਕੀਮ ਦਾ ਜਿਹੜਾ ਟੈਂਡਰ ਰੱਦ ਨਹੀਂ ਹੁੰਦਾ ਤੇ ਕੱਲ ਨੂੰ ਅਸੀਂ ਸੀਐਮ ਦਾ ਜਿਹੜਾ ਵਾ ਮੋਹਾਲੀ ਵਿਖੇ ਜਾ ਕੇ ਪੱਕਾ ਹੀ ਰੋਸ ਧਰਨਾ ਜਿਹੜਾ ਉਹਨਾਂ ਦੇ ਘਰ ਦੇ ਮੂਹਰੇ ਦਿੱਤਾ ਜਾਵੇ।
ਉਦੋਂ ਤੱਕ ਫਿਰ ਰੋਡਵੇਜ਼ ਤੇ ਪਨਬੱਸ ਬੰਦ ਰਹਿਣਗੇ?
ਓਨਾ ਚਿਰ ਪਨਬੱਸ PRTC ਸਮੁੱਚੀ ਜਿਹੜੀ ਉਹ ਬੰਦ ਰਹਿਣਗੀ।
ਮੇਰਾ ਨਾਮ ਸਰ ਬਲਜੀਤ ਸਿੰਘ ਆ, ਸੂਬਾ ਕੈਸ਼ੀਅਰ ਆ 25/11 ਤੋਂ ਜੀ।
ਜੀ, ਤੇ ਅੱਜ ਪ੍ਰਦਰਸ਼ਨ ਹੈ, ਕਿਸ ਤਰੀਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਜੋ ਸੀਐਮ ਮਾਨ ਦੀ ਰਿਹਾਇਸ਼ ਘੇਰਨ ਦਾ ਐਲਾਨ ਹੈ ਉਹ ਕਿਸ ਕਦੋਂ ਦਾ ਹੈ?
ਸਾਡੀ 1/7/2024 ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਅਧਿਕਾਰੀਆਂ ਸਮੇਤ, ਸਾਡੇ ਮਹਿਕਮੇ ਦੇ ਅਧਿਕਾਰੀਆਂ ਸਮੇਤ ਜਿਹੜੀ ਪੈਨਲ ਮੀਟਿੰਗ ਹੋਈ ਸੀ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਮਹੀਨੇ ਦੇ ਵਿੱਚ ਮੰਗਾਂ ਹੱਲ ਕਰਨ ਦਾ ਜਿਹੜਾ ਸਾਨੂੰ ਪੂਰਨ ਭਰੋਸਾ ਦਿੱਤਾ ਸੀ, ਜਿਹਦੇ ਤਹਿਤ ਪਾਲਿਸੀ ਤਹਿਤ ਜਿਹੜੇ ਆਊਟਸੋਰਸ ਮੁਲਾਜ਼ਮ ਸੀ ਉਹਨਾਂ ਨੂੰ ਕੰਟਰੈਕਟ ਤੇ ਕਰਨਾ ਤੇ ਕੰਟਰੈਕਟ ਮੁਲਾਜ਼ਮਾਂ ਨੂੰ ਜਿਹੜਾ ਉਹ ਮਹਿਕਮੇ ਦੇ ਵਿੱਚ ਰੈਗੂਲਰ ਕਰਨਾ। ਪਰ ਸਾਲ ਸਵਾ ਸਾਲ ਹੋ ਗਿਆ, ਕੋਈ ਵੀ ਜਿਹੜੀ ਮੰਗ ਤੇ ਜਿਹੜਾ ਵਾ ਸਾਡੀ ਤੇ ਉਹ ਉਹਨੂੰ ਬੂਰ ਨਹੀਂ ਪਿਆ। ਉਲਟਾ ਕੀ ਆ ਵੀ ਸਾਨੂੰ ਉਹ ਮੰਗਾਂ ਨੂੰ ਦੂਰ ਕਰਨ ਲਈ, ਸਾਨੂੰ ਦਬਾਉਣ ਲਈ ਜਿਹੜਾ ਉਹ ਕਿਲੋਮੀਟਰ ਸਕੀਮ ਬੱਸਾਂ ਦਾ ਪ੍ਰਾਈਵੇਟ ਟੈਂਡਰ ਲੈ ਕੇ ਆਏ ਆ, ਜਿਹਦਾ ਅਸੀਂ ਸਖਤ ਵਿਰੋਧ ਕਰਦੇ ਆ। ਬਾਰ-ਬਾਰ ਵਿਰੋਧ ਕਰਨ ਦੇ ਬਾਅਦ ਵੀ ਜਿਹੜਾ ਉਹ ਹਰ ਵਾਰੀ ਜਿਹੜਾ ਟੈਂਡਰ ਲਿਆਉਂਦੇ ਆ, ਉਹਨੂੰ ਹਫ਼ਤੇ 10 ਦਿਨਾਂ ਲਈ ਅੱਗੇ ਪਾ ਲੈਂਦੇ ਆ। ਸਾਡੀ ਸਪਸ਼ਟ ਮੰਗ ਆ ਵੀ ਉਹ ਟੈਂਡਰ ਜਿਹੜਾ ਉਹ ਰੱਦ ਕੀਤਾ ਜਾਵੇ ਤੇ ਮਹਿਕਮੇ ਦੀਆਂ ਜਿਹੜੀਆਂ ਉਹ ਬੱਸਾਂ ਪਾਈਆਂ ਜਾਣ। ਜੇਕਰ ਉਹ ਟੈਂਡਰ ਰੱਦ ਨਹੀਂ ਹੁੰਦਾ ਤੇ ਮੰਨੀਆਂ ਮੰਗਾਂ ਜਿਹੜੀਆਂ ਉਹ ਹੱਲ ਨਹੀਂ ਹੁੰਦੀਆਂ, ਤੇ ਅੱਜ ਅਸੀਂ ਸਿਰਫ ਗੱਡੀਆਂ ਵਾਪਸ ਮੰਗਾਉਣ ਡਏ ਆ। ਹੜਤਾਲ 12 ਵਜੇ ਤੋਂ ਸਾਡੀ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋ ਗਈ ਆ ਤੇ ਕੱਲ ਨੂੰ ਅਸੀਂ ਪੂਰੀ ਤਿਆਰੀ ਦੇ ਨਾਲ ਵੱਖ-ਵੱਖ ਜ਼ਿਲ੍ਹਿਆਂ ਤੋਂ ਲੈ ਜਿਹੜੇ ਆਪਣੇ ਸਾਥੀ ਇਕੱਠੇ ਕਰਕੇ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਰਿਹਾਇਸ਼ ਅੱਗੇ ਜਿਹੜਾ ਉਹ ਪੱਕਾ ਧਰਨਾ ਦੇਵਾਂਗੇ।
ਨਾਮ।